ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gallan Khetan Diya ਤੇ ਆਪਣੇ ਬਤਾਊਆਂ ਦੀ ਫਸਲ। ਅਕਤੂਬਰ ਮਹੀਨਾ ਤੇ ਅੱਜ ਅੱਠ ਤਰੀਕ ਹੈ। ਇਹ ਦੇਖ ਲਓ, ਫਰਵਰੀ ਮਹੀਨੇ 'ਚ ਇਹਦੀ ਆਪਾਂ ਟਰਾਂਸਪਲਾਂਟ ਕਰੀ ਸੀਗੀ ਤੇ ਹੁਣ ਇਹਦੇ ਵਿੱਚ ਕਾਫੀ ਬੂਟੇ ਆ ਜਿਹੜੇ ਸੁੱਕ ਗਏ ਸੀਗੇ, ਖਰਾਬ ਹੋਈ ਗਏ ਨੇ। ਇਹ ਝਾੜ ਤੇ ਤਾਂ ਚਲੋ ਅਸਰ ਪੈਣਾ, ਪਰ ਹਲੇ ਵੀ ਇਹ ਚੱਲ ਰਿਹਾ ਥੋੜ੍ਹਾ ਬਹੁਤ, ਜਿੰਨੀ ਵੀ ਹਲੇ ਪ੍ਰੋਡਕਸ਼ਨ ਦੇ ਰਿਹਾ, ਕਿਉਂਕਿ ਆਪਾਂ ਨੂੰ ਹਲੇ ਕੋਈ ਖੇਤ ਵਿਹਲੇ ਕਰਨ ਦੀ ਜ਼ਿਆਦਾ ਕਾਹਲ ਹੈ ਨਹੀਂ। ਕੁਛ ਫਰੂਟਿੰਗ ਚੱਲ ਰਹੀ ਹੈ, ਇਹਨੂੰ ਫਲਾਵਰਿੰਗ ਵੀ ਹੈਗੀ ਹੈ ਤੇ ਆਪਾਂ ਨੂੰ ਜੋ ਦੋ ਰੁਪਏ ਦੇ ਰਿਹਾ ਵਧੀਆ ਹੀ ਹੈ। ਤਕਰੀਬਨ ਇਹ ਮਈ ਦੇ ਐਂਡ ਤੋਂ ਲੈ ਕੇ ਹੁਣ ਤੁਸੀਂ ਲਾ ਲਓ ਅਕਤੂਬਰ ਹੋ ਗਈ, ਪਿਛਲੇ ਪੰਜ ਮਹੀਨਿਆਂ ਤੋਂ ਵਧੀਆ ਫਰੂਟਿੰਗ ਦੇ ਰਿਹਾ। ਇਹਦਾ ਕੀ ਨਤੀਜਾ ਨਿਕਲੂਗਾ ਇਹ ਵੀ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ ਪੂਰਾ, ਵੀ ਇਹਨੇ ਕਿੰਨੇ ਪੈਸੇ ਆਪਾਂ ਨੂੰ ਜਿਹੜੇ ਆ ਉਹ ਕਮਾ ਕੇ ਦਿੱਤੇ ਨੇ ਤੇ ਇਹ ਫਸਲ ਕਿਵੇਂ ਰਹੀ ਹੈ। ਤੇ ਉਹ ਰਿਜ਼ਲਟ ਦੇਖਣ ਲਈ ਨਾਲ ਜੁੜੇ ਰਹੋ। ਤੁਸੀਂ ਦੇਖ ਰਹੇ ਸੀ Gallan Khetan Diya।